ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਦੀਦੀ ਕੋਲੇ ਆਏ ਹੋਏ ਸੀਗੇ ਤੇ ਇਹਨਾਂ ਦੀ ਸੀਰੀਜ਼ ਚੱਲ ਰਹੀ ਹੈ ਕਿਤੇ ਤਾਂ ਮਨ ਜਾ ਤਕਦੀਰੇ ਜਿਸ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਵੱਧ ਤੋਂ ਵੱਧ ਹੋਰ ਵੀ ਪਿਆਰ ਦਿਓ। ਅਹ।
ਬਲੌਗ ਪੈ ਰਿਹਾ ਇਹ ਅਹ, ਮਨਦੀਪ ਦੇ ਚੈਨਲ ਤੇ ਪੈ ਰਿਹਾ ਹੈ। ਇਹਨਾਂ ਨੇ ਆਪਣਾ ਨਵਾਂ ਚੈਨਲ ਬਣਾਇਆ ਹੈ ਤੇ ਤੁਸੀਂ ਸਾਰਿਆਂ ਨੇ ਇਹਨਾਂ ਦੇ ਚੈਨਲ ਨੂੰ ਸਪੋਰਟ ਕਰਨੀ ਹੈ ਹਨਾ ਤੇ ਅਹ, ਜਿਹੜੀ ਮੇਰੀ ਚੱਲ ਰਹੀ ਹੈ ਸੀਰੀਜ਼ ਕਿਤੇ ਤਾਂ ਮਨ ਜਾ ਤਕਦੀਰੇ ਤੇ ਅਸੀਂ ਅੱਜ ਉਹਦੇ ਸੈੱਟ ਤੇ ਆ ਇਹਨਾਂ ਦਾ ਵੀ ਉਹਦੇ ਵਿੱਚ ਗੁਆਂਢਣ ਦਾ ਕਰੈਕਟਰ ਹੈ ਹਨਾ ਤੇ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਵੀ ਅਗਲੀਆਂ ਸੀਰੀਜ਼ ਹੋਇਆ ਕਰਨਗੀਆਂ ਉਹਦੇ 'ਚ ਇਹਨਾਂ ਦਾ ਬਹੁਤ ਸੋਹਣਾ ਕਰੈਕਟਰ ਆਪਾਂ ਲੈ ਕੇ ਆਇਆ ਕਰਾਂਗੇ ਤੇ ਅੱਜ ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਨਾਲ ਨਾਲ ਤੁਸੀਂ ਸਾਡੀ ਸੀਰੀਜ਼ ਦੇ ਕੁਝ ਕੁਝ ਕਲਿੱਪ ਵੀ ਦੇਖੋਗੇ ਕਿਵੇਂ ਸਾਡਾ ਹਾਸਾ ਮਜ਼ਾਕ ਚੱਲਦਾ ਰਿਹਾ ਕਿਵੇਂ ਅਸੀਂ ਸ਼ੂਟ ਕਰਦੇ ਆ ਹਨਾ ਸ਼ੂਟ ਕਰਨਾ ਸੱਚੀ ਕੋਈ ਬੜੀ ਸੌਖੀ ਗੱਲ ਨਹੀਂ ਹੁੰਦੀ ਗਰਮੀ ਦੇ ਵਿੱਚ ਬਹੁਤ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ ਹਨਾ ਕਿੰਨੀ ਧੁੱਪ ਦੇ ਵਿੱਚ ਸੀਨ ਕਰਨੇ ਪੈਂਦੇ ਆ ਉਹ ਅਸੀਂ ਤੁਹਾਨੂੰ ਤੁਸੀਂ ਨਾਲ ਨਾਲ ਸਾਡੇ ਕਲਿੱਪਾਂ ਦੇ ਵਿੱਚ ਦੇਖੋਗੇ ਹਾਂ ਹੁਣ ਪੰਜ ਵੱਜ ਚੁੱਕੇ ਆ।
ਹਾਂ ਹੂੰ ਹੁਣ ਦੇਖ ਲਓ ਮੀਂਹ ਪਈ ਜਾਂਦਾ ਬਾਹਰ ਬਹੁਤ ਜ਼ਿਆਦਾ ਤੇ ਅਸੀਂ ਕਿੱਥੇ ਕਿੱਥੇ ਪਹੁੰਚਣਾ।
ਹੁਣ ਅਸੀਂ ਫ੍ਰੀ ਹੋਏ ਆਂਗੇ ਫਿਰ ਅਸੀਂ ਸੋਚਿਆ ਵੀ ਚਲੋ ਹੁਣ ਤੁਹਾਡੇ ਨਾਲ ਦੋ ਚਾਰ ਗੱਲਾਂ ਕੀਤੀਆਂ ਜਾਣ
ਹਾਂ ਹਾਂ ਹੂੰ, ਸਹੀ ਗੱਲ ਆ ਤੇ ਸਾਰੇ ਜਾਣੇ ਸਪੋਰਟ ਕਰਿਓ।
ਹਾਂ ਪੁੱਤ
ਮੈਨੂੰ ਪਤਾ ਲੱਗਿਆ ਹੈ, ਮਨਪ੍ਰੀਤ ਨੂੰ ਕਾਲਜ ਲਾਤਾ।
ਬੇ ਹੋਰ ਪੁੱਤ ਉਹ ਤਾਂ ਜਿੱਦੇ ਦੀ ਤੇਰੀ ਭੂਆ ਕਲਮੂਹੀ ਆਈ ਹੈ ਨਾ ਉਹਦਾ ਤਾਂ ਜਵਾਕੜੀ ਦਾ ਪੜ੍ਹਾਈ ਦਾ ਵੀ ਇੰਨਾ ਨੁਕਸਾਨ ਹੋ ਗਿਆ ਇਹ ਉਹਨੂੰ ਪੁੱਠਾ ਸਿੱਧਾ ਬੋਲਦੇ ਉਹਦੇ ਦੀ ਉਹ ਤਾਂ ਜਵਾਕੜੀ ਕਾਲਜ ਵੀ ਨਹੀਂ ਗਈ ਹੈਗੀ
ਪਹਿਲੀ ਗੱਲ ਭੂਆ ਨੂੰ ਕਲਮੂਹੀ ਕਹਿਣ ਦਾ ਹੱਕ ਨਹੀਂ ਤੈਨੂੰ ਤੇ ਦੂਜੀ ਗੱਲ ਤੇ ਮੈਥੋਂ ਪੁੱਛੇ ਬਿਨਾ ਕਾਲਜ ਕਿਵੇਂ ਤੋਰਤਾ ਤੁਸੀਂ ਮਨਪ੍ਰੀਤ ਨੂੰ?
ਨਾ ਤੂੰ ਮੇਰੀਆਂ ਗੱਲਾਂ ਸੁਣਦਾ ਹੈਗਾ ਵੀ ਮੈਂ ਤੇਰੇ ਨਾਲ ਸਾਰੀਆਂ ਸਲਾਹਾਂ ਕਰਾਂ ਤੈਨੂੰ ਕਿੰਨੇ ਫੋਨ ਲਾਏ ਪਹਿਲਾਂ ਤਾਂ ਫੋਨ ਹੀ ਬੰਦ ਕਰ ਲੈਣਾ ਆਪਦਾ ਹੈ ਫੇਰ ਜੇ ਫੋਨ ਤੇ ਤੇਰੇ ਨਾਲ ਕਦੇ ਮਨਪ੍ਰੀਤ ਦੀ ਗੱਲ ਕਰਦੀ ਸੀ ਉਹਦੀ
ਉਹ ਕਹਿਣਗੇ ਵੀ ਹਾਏ ਉਹਦੀ ਸਟੋਰੀ ਸਟੋਰੀ
ਆ ਏਸੀ ਬੰਦ ਕਰੀ।
ਆਏ ਗੱਲ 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 ਸੱਚ ਦੀ ਬਈ ਉਹ ਭੂਆ ਵੀ ਸਹੀ ਕਹਿੰਦੀ ਆ ਦੇਖੋ ਉਹੀ ਕੁਛ ਹੋ ਗਿਆ
ਕਿੱਧਰ ਭੱਗ ਗਈ
ਉੱਠੀ ਜਾ ਚੁੱਪ ਜਾ
ਬਦਲ ਗਈ ਬਦਲ ਗਈ।
ਹੂੰ
ਫੇਰ ਲੋਕਾਂ ਦੇ ਕਮੈਂਟ ਪਤਾ ਹੁਣ ਤਾਂ ਇਹ ਆਣਗੇ ਤੁਸੀਂ ਪਲੀਜ਼ ਮਨਪ੍ਰੀਤ ਨੂੰ ਪੜਨ ਭੇਜੋ ਤੁਸੀਂ ਪੜਨ ਭੇਜੋ ਫਿਰ ਕਹਿਣਗੇ ਨਹੀਂ ਸ਼ਿੰਦਰ ਮੈਮ ਤੁਸੀਂ ਪਲੀਜ਼ ਇਹਨੂੰ ਹਟਾ ਕੇ ਘਰੇ ਬਿਠਾ ਲਓ
ਪੜਨ ਭੇਜੋ ਹਾਂ ਪੜਨ ਭੇਜੋ। ਹਟਾ ਲੋ ਹਟਾ ਲੋ।
ਸਹੀ ਗੱਲ ਹੈ ਹਾਂ ਆ ਆ ਚੇਅਰ ਚੱਕ ਦਿਓ ਯਾਰ ਇਥੋਂ ਬਾਰੇ ਕਰ
ਚੱਕ ਦੇ
ਜਮਦੂਤ ਬਣਾਂਗੇ
ਭਮੱਕੜ ਬੰਨ ਗਏ ਬਾਜੀ
ਬਰਾਬਰ
ਫੇਰ ਨਹੀਂ ਆਉਂਦੇ ਦੁਨੀਆ ਤੇ
ਉੜਦੇ ਹੋਣੇ।
ਝੰਡਾ ਹੁੰਦਾ ਝੋਟਾ।
ਯਾਰ
ਫੇਰ ਨਹੀਂ ਆਉਂਦੇ ਦੁਨੀਆ ਤੇ
ਰਾਏ ਤੇ ਜਮਦੂਤ ਬਣਾਂਗੇ ਜਦੋਂ ਜੀ ਕੀਤਾ
ਝੰਡਾ ਹੁੰਦਾ ਝੰਡਾ।
ਚੱਲ ਬਾਈ 4 ਵੱਜ ਗਏ ਮੇਰੀ ਗੱਲ ਹੁਣ ਉਹਨੂੰ ਭੈਣ ਕਰ
ਉਦੋਂ ਲਾਏ
ਹੁਣ ਜੇ ਲੇਟ ਕਰਾਏਗਾ ਪ੍ਰੀਤ ਤੂੰ ਕਰਾਏਗਾ ਇਹਨਾਂ ਸਾਰਿਆਂ ਨੂੰ
ਲਾਂਗੇ ਬਾਈ ਮੈਂ ਤਾਂ ਜਾਣ ਨੂੰ ਕਹਿਣਾ ਸਾਰੇ ਜਾਣੇ ਜਾਓ
ਪਲੀਜ਼ ਬੰਦ ਕਰ ਬਈ ਆਹ ਵਲੌਗ ਵਲੂਗ ਇੱਥੇ ਨਹੀਂ ਚੱਲਦੇ ਆ ਉਹੀ ਲਾਇਆ ਲਾ ਕੈਮਰਾ ਕੱਟ ਇਹਨੂੰ ਆ ਬਈ ਤਾਂ ਲਾਈ
ਹਾਂ ਹਾਂ।
ਆ ਜਮਾ ਹਾਈਲਾਈਟ ਤੇ ਰੱਖੂ ਇਹਨੂੰ ਆ ਚੀਜ਼ ਹਾਈਲਾਈਟ ਤੇ ਰੱਖੂ
ਸੀ
ਚੱਲ ਚੁੱਪ ਇੱਕ ਮਿੰਟ
ਤੈਨੂੰ ਤਾਂ ਘੰਟਾ ਇੱਕ ਲੱਗੇ ਬੋਲਣ ਦੇ ਹਨਾ
ਮੈਂ ਤਾਂ ਸਮਝਾਤਾ ਸਾਰਾ ਮੇਰਾ ਪੜ੍ਹ ਲੈਣ ਤੂੰ ਬੋਲ ਲੈ ਮੇਰੇ ਤਾਂ ਸੰਗ ਸੁੱਕ ਜਾਂਦਾ ਯਾਰ ਮੈਂ ਤਾਂ ਪਾਣੀ ਪੀ ਪੀ ਮਰ
ਦੇਖ ਬਈ ਸੁਣੋ।
ਪਾਣੀ ਲੈ ਕੇ ਨਾ
ਜਾਊਂ
ਇਸ਼ੂ ਮੰਮੀ ਤੁਸੀਂ ਮਨਪ੍ਰੀਤ ਦਾ ਕਾਲਜ ਵਿੱਚ ਐਡਮਿਸ਼ਨ ਕਦੋਂ ਕਰਵਾਇਆ ਹੈ ਸ਼ਿੰਦਰ ਕਹਿੰਦੀ।
ਸਾਰੇ ਗਲਾਸ ਖਾਲੀ ਕਰਤੇ ਮੈਂ ਸਾਰਾ ਦਿਨ ਉਹ ਘਰੇ ਬੈਠੀ ਰੋਈ ਜਾਂਦੀ ਸੀਗੀ
ਤੈਨੂੰ ਐਂ ਪਤਾ ਮਾਂ ਕਾਲਜ 'ਚ ਮਾਹੌਲ ਕਿਹੋ ਜਿਹਾ ਅੱਜ ਕੱਲ੍ਹ?
ਲੈ, ਉਹ ਕੋਈ ਕਾਲਜਾਂ 'ਚ ਮਾਹੌਲ ਕਿਹਾ ਜਾਂ ਮੇਰੀ ਗੱਲ ਸੁਣ ਲੈ ਸਾਰੀ ਦੁਨੀਆ ਇੱਕੋ ਜਿਹੀ।
ਨਹੀਂ ਹੁੰਦੀ। ਜਿਹੜੇ ਚੰਗੇ ਧੀ ਪੁੱਤ ਨੇ ਪੜ੍ਹਨਾ ਹੁੰਦਾ ਨਾ ਉਹ ਪੜ੍ਹ ਹੀ ਲੈਂਦਾ ਹੈਗਾ।
ਉਹ ਇਹਦੇ ਲੱਛਣ ਤਾਂ ਘਰੇ ਨਹੀਂ ਲੋਟ ਹੈਗੇ। ਬਾਹਰ ਅੱਖਾਂ ਤੋਂ ਉਹਲੇ ਕੀ ਕੁਛ ਕਰੂਗੀ?
ਕਿਉਂ ਕੀ ਹੋਇਆ ਇਹਦੇ ਲੱਛਣਾਂ ਨੂੰ?
ਪਤਾ ਹੀ ਨਹੀਂ ਹਾਲੇ ਤੈਨੂੰ।
ਮੈਨੂੰ ਤਾਂ ਪਤਾ ਹੈ ਉਹਦਾ ਤਾਂ ਮੈਨੂੰ ਸਾਰਾ ਪਤਾ ਮੈਨੂੰ ਤੇਰੇ ਲੱਛਣਾਂ ਦਾ ਨਹੀਂ ਪਤਾ ਵੀ ਤੂੰ ਕੀ ਕਰਦਾ ਤੁਰਿਆ ਫਿਰਦਾ। ਐਵੇਂ ਇਹਦੇ ਨਾਲ ਮੈਂ ਕੰਮ ਕਰ ਰਹੀ ਹਾਂ ਮੈਨੂੰ ਕਿਉਂ ਪਤਾ ਨਹੀਂ ਕਿਉਂ ਕਿਊਟ ਜਿਹਾ ਲੱਗ ਰਿਹਾ ਹੈਗਾ। ਹੁਣ ਜਿਵੇਂ ਮੈਂ ਤਾਰੀ ਨਾਲ ਬਹੁਤ ਟਾਈਮ ਦੀ ਵਰਕ ਕਰਦੀ ਹਾਂ ਇਸ਼ੂ ਨਾਲ ਅਸੀਂ ਬਹੁਤ ਦੇਰ ਦੇ ਮਿਕਸ ਅਪ ਹੋਏ ਹੁੰਦੇ ਆ।
ਈਸ਼ੂ ਤੇ ਤਾਰੀ ਨੂੰ ਮੈਂ ਸਪੈਸ਼ਲ ਜਾ ਕੇ ਕਹਿਣਾ ਵੀ ਬਈ ਹੁਣ ਥੱਪੜ ਮਾਰਨ ਲੱਗ ਨਾ ਇਹਦੀ ਬਾਂਹ ਫੜ ਕੇ ਐ ਸਿੱਟ ਦਿਆ ਕਰੋ ਵੀ ਆ ਜਾ।
ਹਾਏ ਹਾਏ ਭੈਣੇ ਚੱਲ ਕੋਈ ਨੀ।
ਨਹੀਂ ਆਏ ਤੂੰ ਲੜਾ ਨਾ ਇਹ ਤੁਹਾਨੂੰ।
ਆਹੋ ਲੜਾਕੀ ਜੀ ਤੂੰ
ਇਹ ਕਲੇਸ਼ ਪਵਾਉਂਦੀ ਆ ਨਾ।
ਇਹ
ਐਵੇਂ ਦੱਸ
ਵਲੌਗ
ਕਲੇਸ਼ਣ ਹੈ
ਤੂੰ
ਕਲੇਸ਼ ਹਾਂ ਸਹੀ ਗੱਲ ਆ।
ਇਹ ਕਲੇਸ਼ਣ ਹੈ ਕਲੇਸ਼ ਪਵਾਉਂਦੀ ਹੈ।
ਹਾਂ।
ਨਹੀਂ ਤੂੰ
ਸਾਰੀ ਫਿਲਮ ਚ ਝੱਜੂ ਦਾ ਤੂੰ ਪਾ ਰੱਖਿਆ ਫਲੈਸ਼ਨ ਚ ਮੈਨੂੰ।
ਰੀਅਲ ਲਾਈਫ 'ਚ ਅਲੱਗ ਹੈ ਸਿਚੁਏਸ਼ਨ
ਗੱਲ ਸੁਣ ਲੈ ਤੂੰ ਕੁੜੀ ਨੂੰ ਕੁੱਟਦਾ
ਹਾਂ।
ਰਿਐਲਿਟੀ ਅਲੱਗ ਹੈ।
ਕੁੱਟਦਾ ਰਹਿਣਾ ਤੂੰ ਕੁੜੀ ਨੂੰ ਦੱਸ ਹੈਂ
ਉਹ ਚ ਉਹ ਚ ਲੱਗ ਗਿਆ ਦੇਖ ਲੈ ਮਾੜੀ ਜੀ ਗੱਲ ਫੜ ਲਈ।
ਮੈਂ ਤਾਂ ਬੜਾ ਨਰਮ ਆ ਸੱਚੀ ਸੌਣ ਲੱਗੇ।
ਲੈ, ਪਤਾ ਹੀ ਆ
ਇਹਦਾ ਰੱਬ ਤੋਂ ਗਲਤੀ ਨਾਲ ਮੁੰਡਾ ਬਣ ਗਿਆ। ਇਹਦਾ ਕੁੜੀ ਸੀ ਅਸਲ ਚ।
ਚਲੋ ਇੱਕ ਮਿੰਟ ਆਪਾਂ ਕਿੱਥੇ ਜੇ ਸੀਗੇ? ਮੰਮੀ ਤੈਨੂੰ ਪਤਾ ਨਾ ਅੱਜ ਕੱਲ ਕਾਲਜਾਂ ਦਾ ਕੀ ਮਾਹੌਲ ਹੈ।
ਕੱਲ ਜਦੋਂ ਇਹ ਲੇਟ ਹੋ ਗਏ ਨਾ
ਓਏ ਮੇਰੀ ਸਕ੍ਰਿਪਟ ਨਹੀਂ ਲੀਕ ਕਰਨੀ ਲੱਗੀ ਸਮਝ।
ਨਹੀਂ ਉਹ ਮੈਂ ਤਾਂ
ਮੈਂ ਹਲੇ ਸੈਂਸਰ ਬੋਰਡ ਤੋਂ ਦੀ ਫਿਲਮ ਪਾਸ ਕਰਾਉਣੀ ਹੈ।
ਉਹ ਪਾਏ ਆ ਬਿੱਲ ਬੋਰਡ ਤੇ ਲੱਗਣ ਲੱਗੀ ਫਿਲਮ ਸੈਂਸਰ ਬੋਰਡ।
ਕਿੱਥ- ਕਿੱਥੋਂ ਸੈਂਸਰ ਬੋਰਡ ਤੋਂ।
ਸੈਂਸਰ ਬੋਰਡ ਤੋਂ।
ਮੈਂ ਤਾਂ ਪਤਾ ਕੀ ਕਹਿਣ ਲੱਗਿਆ ਮੇਰਾ ਡਾਇਲੌਗ ਸੀ ਵੀ ਸਾਡੇ ਟੀਚਰ ਸਾਹਿਬ ਸਮਝਾ ਰਹੇ ਨੇ ਸਾਨੂੰ ਐਂ ਕਹਿਣ ਲੱਗੇ ਤੁਸੀਂ ਹੋਰ ਹੀ ਗੱਲ ਗੱਲ ਤੋਂ
ਕੱਲ ਜਦੋਂ ਬਾਈ ਲੇਟ ਹੋ ਗਏ ਨਾ ਮੈਂ ਕਿਹਾ ਤੈਨੂੰ ਤਾਂ ਵੀ ਬੱਸ ਮਿਲਣੀ ਨਹੀਂ ਮੈਂ ਕਿਹਾ ਤੈਨੂੰ ਤਾਂ ਬੁਲਬੁਲ ਨਾਲ ਹੀ ਰਹਿਣਾ ਪੈਣਾ ਪਟਿਆਲੇ ਵਗ ਜਾ ਇਹਨਾਂ ਨਹੀਂ ਮੈਂ ਆਏਂ ਜਾਂਦਾ ਨਹੀਂ ਨਾ ਮੈਨੂੰ ਚੰਗਾ ਨਹੀਂ ਲੱਗਦਾ।
ਅੱਛਾ।
ਇਹ ਐਟੀਕੇਟਸ ਹੁੰਦੇ ਆ ਜਿਹੜੇ ਕਿਸੇ ਕਿਸੇ ਨੂੰ ਹੀ ਪਤਾ ਹੁੰਦਾ।
ਹੈ ਆਈ ਟੀ
ਆ
ਸਹੀ ਗੱਲ ਹੈ ਤਰੀਕਾ ਹੁੰਦਾ ਬੋਲਣ ਦਾ ਰਹਿਣ ਦਾ ਸਾਰਾ ਕੁਝ ਲੈ।
ਓ ਓਏ ਕੁੜੀਆਂ ਵਾਂਗੂ ਬੋਲੇ ਸੀ ਇਹ। ਵੀ ਨਹੀਂ ਮੈਂ ਨਹੀਂ ਮੈਂ ਨਹੀਂ ਜਾਂਦਾ ਮੈਨੂੰ ਤਾਂ ਇਹ ਚੰਗਾ ਨਹੀਂ ਲੱਗਦਾ ਕਿਸੇ ਦੇ ਘਰੇ ਰਹਿਣਾ ਕਹਿੰਦਾ।
ਹਾਂ
ਮੈਂ ਕਰਦੀ ਹਾਂ ਸੀਰੀਅਸ ਲੈ ਲੈ ਜੀ।
ਮੈਨੂੰ ਪਤਾ ਮੈਨੂੰ ਪਤਾ।
ਪੁੱਤ ਹਰ ਜਗ੍ਹਾ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜਿਹਨੇ
ਬਈ ਇਹ ਸਿੰਸੀਅਰ ਬਹੁਤ ਆ ਪੜ੍ਹਿਆ ਲਿਖਿਆ ਬਾਹਲਾ ਹੈ ਭਾਈ ਆਪਾਂ ਨੂੰ ਨਹੀਂ ਅਕਲ ਹੈਗੀ ਇਹਦੇ ਜਿੰਨੀ ਇਹ ਬਹੁਤ ਪੜ੍ਹਿਆ ਲਿਖਿਆ ਬੰਦਾ।
ਸਹੀ ਗੱਲ ਹੂੰ ਹੈ
ਇਹਦੇ ਨਾਲ ਆਪਾਂ ਸੀਨ ਨਹੀਂ ਕਰ ਸਕਦੇ।
ਹਾਂ 12ਵੀਂ ਮੈਂ ਤਿੰਨ ਵਾਰੀ ਕਰੀ ਆ ਬਸ।
ਹੂੰ
ਨਹੀਂ ਪ੍ਰੈਜ਼ੈਂਟਲੀ ਇਹ ਹੁਣ ਐਮਏ ਕਰ ਰਹੇ ਆ ਐਮਏ ਇਕਨੋਮਿਕਸ
ਬਾਹਰ ਕਿਹੜੇ ਸਕੂਲ ਚੋਂ ਕਰੀ ਆ?
ਐਮਏ ਇਕਨੋਮਿਕਸ ਹੁਣ ਕਰਦੇ ਆ।
ਭੈਣੇ ਤੂੰ ਕਿੰਨੀ ਪੜ੍ਹੀ ਵੀ ਆ?
ਨਾਲੇ ਥੀਏਟਰ ਕਰ ਰਿਹਾ।
ਐਮਏ ਬੀਐਡ
ਹਾਂਜੀ ਹਾਂਜੀ।
ਬਾਹਲੀ ਪੜ੍ਹੀ ਵੀ ਆ ਤੂੰ ਤਾਂ ਡਿਗਰੀਆਂ ਚੱਕੀ ਫਿਰਦੀ
ਹੋਰ ਤਾਂ ਹੀ ਤਾਂ ਤੇਰੇ ਵਰਗੇ ਮਿਲਦੇ
ਤੂੰ ਮੈਨੂੰ ਇਹਦਾ ਦੱਸ ਬਾਈ ਪੜ੍ਹੀ ਦਾ ਤੇ ਅਨਪੜ੍ਹ ਦਾ ਫਾਇਦਾ ਕੀ ਹੈ?
ਕਿਉਂ
ਹੈ? ਉਹ ਵੀ ਆਪਣੇ ਨਾਲ ਹੀ ਕੰਮ ਕਰ ਰਹੀ ਹੈ।
ਮੈਨੂੰ ਸੱਚੀ ਮੈਨੂੰ ਇਹ ਗੱਲ ਦਾ ਬਹੁਤ ਦੁੱਖ ਹੁੰਦਾ ਵੀ ਮੈਂ ਨਹੀਂ ਪੜ੍ਹੀ ਹੋਈ ਹੈਗੀ ਬਾਈ ਮੈਂ ਅਨਪੜ੍ਹ ਹਾਂ।
ਆਪਾਂ ਵੀ ਪਲੱਸ 2 ਕਰਕੇ ਉਹੀ ਕੰਮ ਕਰ ਰਹੇ ਹਾਂ। ਤੇ ਕੰਮ ਤੂੰ ਵੀ ਉਹੀ ਕਰ ਰਹੀ ਹੈ ਜਿਹੜਾ ਅਸੀਂ ਕਰ ਰਹੇ ਹਾਂ।
ਹੈਂ? ਹਾਂ ਗੱਲ ਤਾਂ ਉਹੀ ਹੈਗੀ ਹੈ ਨਾ ਜਿਹੜਾ ਕੰਮ ਤੁਸੀਂ ਕਰੋ ਕਰ ਮੈਂ ਵੀ ਉਹੀ ਆ।
ਇਹਨਾਂ ਨਾਲੋਂ ਇਹਨਾਂ ਨਾਲੋਂ ਵਾਧੂ ਕਰਦੀ ਆ ਕਹਿ।
ਕਹਿੰਦਾ ਚੱਲ ਠੀਕ ਹੈ ਕਹਿੰਦਾ ਪੜ੍ਹ ਤਾਂ ਗਏ ਕਹਿੰਦਾ ਕਹਿੰਦਾ ਤੁਸੀਂ ਕਿਹੜਾ ਕਹਿੰਦਾ ਸਰਕਾਰੀ ਟੀਚਰ ਲੱਗ ਗਏ ਮੇਰੇ ਨਾਲ ਦੇ ਹੀ ਪੰਜ ਸੱਤ ਜਾਣੇ।
ਹਾਂ।
ਨਾ ਬਈ ਮੈਂ 2 ਸਾਲ ਸਰਕਾਰੀ ਸਕੂਲ 'ਚ ਜੌਬ ਕੀਤੀ ਹੈ।
ਉਹ ਮੈਂ ਨਹੀਂ ਐ ਨਾ ਸੋਚ ਵੀ ਤੈਨੂੰ ਮਿਹਣਾ ਮਾਰ ਰਿਹਾ ਨਹੀਂ।
ਹਾਂ।
ਪਹਿਲਾਂ ਮੇਰੀ ਗੱਲ ਸੁਣ ਲਓ ਮੈਂ ਤਾਂ ਆਪਦੇ ਤੇ ਗੱਲ ਲੈ ਕੇ ਆਉਣਾ ਮੈਂ ਸੱਤਵੀਂ ਚੋਂ ਹਟ ਗਿਆ ਸੀ।
ਉਹਦੇ ਮੈਂ ਮਾਰਾ ਹਟੇ ਨਾ
ਹਾਂ।
ਹਾਂ।
ਗੱਲ ਤਾਂ ਹੁੰਦੀ ਆ।
ਕਰ ਗੱਲ।
ਅਸੀਂ ਨੌਕਰੀਆਂ ਕਰ ਕਰ ਛੱਡਤੀਆਂ।
ਨਹੀਂ ਮਾਂ ਤੇ ਮੇਰੇ ਨਾਲ ਨਾ ਸੱਤਵੀਂ ਚੋਂ ਹਟ ਗਏ ਮੇਰੇ ਚਾਰ ਪੰਜ ਮਿੱਤਰ।
ਹਾਂ।
ਉਹ ਬਾਅਦ ਚ ਨਾ ਕਿਸੇ ਨੇ ਬਸ ਇੱਕ ਮਿੰਟ ਹੀ ਆ ਸੀਨ ਦੇ ਨਾਲ।
ਸੀਨ ਨਹੀਂ ਸਮਝਾਉਣ ਦਿੰਦੇ।
ਉਹ ਚਾਰ ਪੰਜ ਜਣੇ ਜਦੋਂ ਮੈਨੂੰ ਮਿਲਿਆ ਕਰਨ, ਮੈਨੂੰ ਕਿਹਾ ਕਰਨ ਅਸੀਂ ਤਾਂ ਹੁਣ ਪਲੱਸ 2 ਕਰੀ ਜਾਂਦੇ ਆ।
ਹਾਂ। ਹਾਂ।
ਉਹ ਹੁਣ ਮਾਂ ਦਾ ਪੁੱਤ ਕੋਈ ਤਾਂ ਮੋਬਾਈਲਾਂ ਦੀ ਦੁਕਾਨ ਕਰੀ ਬੈਠਾ, ਕੋਈ ਟਾਂਕੇ ਲਾਈ ਜਾਂਦਾ ਆ ਚਪਾਂ ਚਪਾਈਆਂ ਦੇ, ਕੋਈ ਆ ਕੁਛ ਕੁਛ ਕਰਨ ਲੱਗਿਆ ਵਾ।
ਫਿਰ ਮੇਰੀ ਮੇ- ਮੇਰੀ ਗੱਲ ਸੁਣ ਇਹਦੇ 'ਚ ਬੱਚਿਆਂ ਦਾ ਕਸੂਰ ਨਹੀਂ ਹੈਗਾ ਪੜ੍ਹਨਾ ਕੋਈ ਮਾੜੀ ਗੱਲ ਨਹੀਂ ਠੀਕ ਹੈ।
ਪੜਾਉਣ ਵਾਲੇ ਦਾ ਕਸੂਰ ਆ।
ਬੰਦੇ ਨੂੰ ਨਹੀਂ ਪੜ੍ਹਨਾ ਚਾਹੀਦਾ ਪਰ ਹੁਣ ਆਪਣੀਆਂ ਸਰਕਾਰਾਂ ਦਾ ਕਸੂਰ ਹੈ ਵੀ ਇੰਨੀਆਂ ਨੌਕਰੀਆਂ ਉਹ ਨਹੀਂ ਪ੍ਰੋਵਾਈਡ ਕਰਾ
ਨਾ ਪੜਾਉਣ ਵਾਲੇ ਦਾ ਵੀ ਨਹੀਂ। ਹਾਂ ਗੱਲ ਸਹੀ।
ਮੈਂ ਓਕੇ ਆ, ਇਹ ਵੀ ਗੱਲ ਸਹੀ ਹੈ ਤੁਹਾਡੀ।
ਸਕਦੀਆਂ ਲੋਕ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ ਠੀਕ ਹੈ ਇਹ ਆਪਣੇ ਪੰਜਾਬ ਦੀ ਤਰਾਸਦੀ ਹੈ
ਪ੍ਰਧਾਨ ਮੰਤਰੀ ਵੀ ਉਹੀ ਬਣਿਆ ਜਿਹੜਾ ਫਿਲਮਾਂ ਕਰਦਾ ਸੀ।
ਹੂੰ ਗੱਲ ਸਹੀ ਹੈ ਇਹ।
ਹੁਣ ਨਹੀਂ ਅਸੀਂ ਪੜ੍ਹਦੇ ਹਾਂ, ਅਸੀਂ ਤੁਹਾਡੇ ਨਾਲ ਕਿੱਥੋਂ ਸ਼ੂਟ ਕਰਨਾ ਸੀ
ਪ੍ਰਧਾਨ ਮੰਤਰੀ ਨਹੀਂ, ਮੁੱਖ ਮੰਤਰੀ
ਹਾਂ।
ਉਹ ਮੁੱਖ ਮੰਤਰੀ।
ਤੇ ਚੰਗੇ ਮੰਨੋ ਵੀ ਤੁਹਾਡੇ ਨਾਲ ਕਰਾ ਰਹੇ ਆ
ਹਾਂ ਹਾਂ
ਹਾਂ।
ਪ੍ਰਧਾਨ ਮੰਤਰੀ ਕੌਣ ਹੈ?
ਬਾਕੀ ਜਿਹੜਾ ਬੰਦਾ ਸੀਰੀਅਸ ਹੋ ਕੇ ਪੜ੍ਹਦਾ ਨਾ ਇਕੱਲਾ ਪੜ੍ਹਾਈ ਤੇ ਉਹਨਾਂ ਕੁਝ ਨਾ ਕੁਝ ਬਣ ਹੀ ਜਾਂਦਾ।
ਨਰਿੰਦਰ ਮੋਦੀ। ਓਏ ਤੇਰਾ ਕਹਿੰਦੀ ਕਹਿੰਦੀ ਨਰਿੰਦਰ, ਕਹਿੰਦੀ ਪ੍ਰਧਾਨ ਮੰਤਰੀ ਵੀ ਉਹੀ ਬਣਿਆ, ਕਹਿੰਦੀ ਜਿਹੜਾ ਫਿਲਮਾਂ ਬਣਾਉਂਦਾ ਸੀ।
ਬਾਈ ਯਾਰ ਮੈਂ ਨਾ
ਉਹ ਮੁੱਖ ਮੰਤਰੀ ਯਾਰ
ਮੁੱਖ ਮੰਤਰੀ ਆਹੋ
ਹਾਂ।
ਪ੍ਰਧਾਨ ਮੰਤਰੀ ਵੀ ਤਾਂ ਉਹੀ ਬਣਿਆ ਜਿਹੜਾ ਚਾਹ ਬਣਾਉਂਦਾ ਸੀ।
ਆਹੋ।
ਹਾਂ ਬਣਿਆ।
ਫਿਰ ਕੋਈ ਕੁਛ ਵੀ ਬਣ ਸਕਦਾ ਤੁਹਾਨੂੰ ਹੁਣ ਇਹ ਅੱਜ ਤੁਸੀਂ ਸਾਡੇ 'ਚ
ਫਿਰ ਹੁਣ ਉਹਦੇ ਤੇ ਸਰਕਾਰ ਬਣ ਗਈ ਹੈ।
ਹਾਂ।
ਬੈਠੇ ਹੋ ਤੁਹਾਨੂੰ ਇਹ ਨਹੀਂ ਪਤਾ ਵੀ ਕੱਲ ਨੂੰ ਅਸੀਂ
ਉਹ ਚਾਹ ਵੇਚਦਾ
ਹਾਂ
ਪ੍ਰਧਾਨ
ਵੇਚਦਾ ਕਿਵੇਂ ਬਣ ਗਿਆ?
ਹਾਂ ਇੱਧਰ ਇੱਧਰ
ਮੰਤਰੀ ਹੋਈਏ ਇਹ ਪ੍ਰਧਾਨ ਮੰਤਰੀ ਹੋ ਸਕਦਾ ਹੈ।
ਫਿਰ ਫਿਰ ਬਈ ਹੁਣੇ ਬਿਆਨ ਬਦਲ ਗਏ ਹੁਣੇ ਹੁਣੇ ਹੀ।
ਮੈਂ ਤਾਂ ਵੀਰੇ ਮੁੱਖ ਮੰਤਰੀ ਬਣ ਸਕਦਾ ਹਾਂ।
ਮੇਰੀ ਗੱਲ ਸੁਣੋ
ਇਹ ਆਪਣੀ ਚਪੜਾਸੀ
ਸਤਿ ਸ੍ਰੀ ਅਕਾਲ ਜੀ, ਮਤਲਬ ਉਹਦਾ
ਇੱਧਰ ਕਰੋ ਕੈਮਰਾ।
ਕੈਮਰਾ
ਮੈਨੂੰ ਮਿਲ ਗਿਆ।
ਕੈਮਰਾ ਇੱਧਰ ਕਰੋ ਮੁੱਦੇ ਦੀ ਗੱਲ ਆ ਹੁਣੇ
ਹਾਂ
ਹਾਂ।
ਬਿਆਨ ਬਦਲ ਗਏ ਹੁਣੇ ਇੱਕ ਸਰਕਾਰ ਦਾ ਕਸੂਰ ਕੱਢਿਆ ਜਾ ਰਿਹਾ ਸੀ।
ਹਾਂ ਹਾਂ।
ਹਾਂ।
ਜਦੋਂ ਕਹਤਾ ਵੀ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਗਿਆ ਹੁਣੇ ਸਰਕਾਰ ਕਿੱਧਰ ਹੀ ਗਈ।
ਅਸੀਂ ਅਸੀਂ ਪ੍ਰਧਾਨ ਮੰਤਰੀ ਬਣਾਂਗੇ
ਹੁਣ ਕਹਿੰਦੀ ਅਸੀਂ ਵੀ ਬਣ ਸਕਦੇ ਹਾਂ।
ਅਸੀਂ ਬਣ ਸਕਦੇ ਹਾਂ।
ਤੇ ਜਿਹੜੇ ਸਾਨੂੰ ਟੌਂਟ ਮਾਰਦੇ ਆ, ਉਹਨਾਂ ਨੂੰ ਅਸੀਂ ਚਪੜਾਸੀ ਰੱਖਾਂਗੇ ਜਿਹੜਾ ਸਾਡੀ ਆਹ ਬਣਾ ਰਿਹਾ
ਹਾਂ।
ਅਸੀਂ ਰਹਿੰਦੇ ਬਈ ਅਸੀਂ ਰਹਿੰਦੇ।
ਬਲੌਗ
ਦੇਖੋ ਜੀ, ਦਾਸ
ਅਸਿਸਟੈਂਟ ਰੱਖ ਲਾਂਗੇ ਜਦੋਂ
ਨਾ ਨਾ ਅਸੀਂ ਅਸਿਸਟੈਂਟ ਰਹੀਏ।
ਦਾਸ ਕੋਈ ਕਿਸੇ ਨੂੰ ਦਾਸ ਨਾ ਉਹ ਨਹੀਂ ਮਾਰਦਾ, ਮਿਹਣਾ ਨਹੀਂ ਮਾਰਦਾ, ਕਿਉਂਕਿ ਦਾਸ ਤਾਂ ਆਪ ਹੀ ਮਿਹਣਾ ਨਾ ਘਿਰਿਆ ਹੋਇਆ, ਆਪਾਂ ਕਿਸੇ ਨੂੰ ਮਿਹਣਾ ਨਹੀਂ ਮਾਰ ਸਕਦੇ।
ਹਾਂ।
ਹਾਂਜੀ।
ਅਸੀਂ ਤਾਂ ਕਿਸੇ ਦਾ ਕੁਝ ਨਹੀਂ ਬਣਦੇ ਅਸੀਂ ਤਾਂ ਇਹਨਾਂ ਤੋਂ
ਹਾਂ। ਸੜ ਗਈ ਸਾਡੀ ਕਿਸਮਤ।
ਕੀ ਹੋ ਗਿਆ ਭੂਆ ਜੀ?
ਨਾ ਇੰਨੇ ਦਿਨਾਂ ਬਾਅਦ ਮੁੰਡਾ ਮਸਾਂ ਘਰੇ ਆਊਗਾ। ਨਾ ਚੱਕ ਲੈ ਫੇਰ ਤਾਂ ਆਲੂ ਨਾ ਤੈਨੂੰ ਪਤਾ ਵੀ ਉਹਨੂੰ ਪਸੰਦ ਨਹੀਂ ਹੈਗੇ ਜੱਸ ਨੂੰ।
ਭੂਆ ਜੀ ਕੋਈ
ਇੱਧਰ ਨੂੰ ਮਾਰ ਲਾ ਪਾਸਾ ਹੁਣ ਬਹਿ ਜਾਂਦੇ ਮੈਨੂੰ।
ਕੀ ਹੋ ਗਿਆ
ਕੰਧ ਮਾਰਨੀ ਸੀ ਤੇਰੇ ਪੈਰ ਤੇ ਮੈਂ।
ਹੋਰ ਉਹਦੇ ਬੰਦੇ ਦਾ ਮੈਂ
ਜੱਸ ਮੈਨੂੰ ਪੁੱਛਦਾ ਨਹੀਂ ਹੈਗਾ।
ਹੂੰ
ਹੂੰ?
ਜਾਂ ਜੇ ਕਹਾ ਜੇ ਤੂੰ ਕਹੇ
ਹਾਂ ਉਹ ਵੀ ਸੱਚਾ ਹੀ ਹੈ
ਆ ਕੀ ਕਰਨ ਲੱਗੀ ਆ ਉਹ ਵੀ ਸੱਚਾ ਹੈਗਾ।
ਮੈਂ ਟੋਟੇ ਕਰਕੇ ਨੀਲੇ ਡਰਮ ਚ ਪਾ ਕੇ ਚਾਰ ਪਾ ਦਾਂ।
ਹਾਂ।
ਚਲੋ
ਚਾਰ ਪਾਉਣਾ ਪਾ ਦੇ ਗੱਬਣਾ।
ਬੂ ਮੈਂ ਮਰ ਜਾ ਸੜ ਗਈ ਮੇਰੀ ਕਿਸਮਤ ਇੱਥੋਂ ਮਤਲਬ ਹ- ਅ, ਹ- ਹਾਂ ਇਸ ਟੋਨ ਚ ਲੈ ਕੇ ਜਾਇਓ
ਹੂੰ। ਹਾਂ ਫਿਰ ਇਹ ਕਹੂ ਕੀ ਹੋ ਗਿਆ ਭੂਆ? ਫੇਰ ਮੈਂ ਕਹੂੰਗੀ।
ਉਹ ਉੱਥੇ ਧਿਆਨ ਰੱਖਿਓ ਬਸ ਉਹ ਹਾਂ
ਮੈਨੂੰ ਪਤਾ ਲੱਗ ਗਿਆ ਜੀ, ਹੁਣ ਆਹੀ ਸੀ ਮਾੜੀ ਜਿਹੀ।
ਸੜ ਗਿਆ ਤੁਹਾਡਾ ਮਤਲਬ ਤੂੰ ਆ ਕੇ ਉਹ ਪੁੱਛੂ ਵੀ ਭੂਆ ਜੀ ਗੱਲ ਤਾਂ ਦੱਸ ਦੋ ਕੀ ਹੋ ਗਿਆ ਬਸ ਕਹੇ ਫੁੱਟਿਆ ਠੀਕਰਾ ਮੱਥੇ ਵੱਜਿਆ ਮੇਰੇ ਭਤੀਜੇ ਦੇ
ਸਰ ਗਿਆ ਤੁਹਾਡਾ। ਹਾਂ ਹਾਂ। ਹਾਂ।
ਪਰਤ ਮਾਰੂ ਜ਼ਿਆਦਾ ਨਾ ਬੋਲੀ ਮੇਰੇ ਸਰਾਣੇ ਬੈਠ ਕੇ ਜੱਜ ਬੈਠਾ
ਚਲੋ।
ਆ ਆ ਆ
ਰੋਲ ਕੈਮਰਾ ਐਕਸ਼ਨ
ਇੱਕ ਮਿੰਟ ਬਈ ਉਧਰੋਂ ਚੁੱਪ ਪ੍ਰੀਤ
ਹੂੰ।
ਦੁਬਾਰਾ ਦੁਬਾਰਾ ਲਾ।
ਸਾਇਲੈਂਟ ਹੋ ਜਾਓ।
ਨਾਲ ਦੀ ਨਾਲ ਤੇਰੀ ਲਾਈਟ ਥੱਲੇ ਆ ਜਾਂਦੀ ਲਾਈਟ ਦੂਰ
ਉਹ ਮੈਂ ਤਾਂ ਫਿਰ ਹੁਣ ਮੈਨੂੰ ਉਹਨੂੰ ਮੈਨੂੰ ਪਤਾ ਹੀ ਕੱਟ ਹੋ ਗਿਆ।
ਆ ਇਹ ਤਾਂ ਸਹੀ ਰੱਖਾ।
ਬਸ ਠੀਕ ਹੈ
ਆਏ ਆ ਕੰਮ ਵਾਲੇ ਬੰਦੇ ਦੇ ਕਿ ਲਾਈਟਾਂ ਫੜਦੇ ਥੱਕ ਜਾਂਦੇ ਹੁੰਦੇ ਆ।
ਰੋਲ ਕੈਮਰਾ ਐਕਸ਼ਨ
ਹੱਸੀ ਤਾਂ ਜਾਂਦੀ ਆ ਉਹਦੀ, ਉਹ ਸੀਨ ਲਾਈ ਜਾਂਦਾ ਤੂੰ ਯਾਰ।
ਹੱਸੀ ਤਾਂ ਜਾਂਦੀ ਆ ਉਹ ਬੈਠੀ। ਆ ਹੱਸੀ ਜਾਂਦੀ ਆ।
ਰੋਲ ਕੈਮਰਾ ਐਕਸ਼ਨ.
ਨਾ।
ਅੱਜ ਨਹੀਂ ਹੁੰਦਾ ਸੀਨ।
ਦੇਖੀ ਪੱਟੇ ਯਾਰ ਗੱਲ ਹੋਇਆ ਜਮਾਂ ਹੀ।
ਬਾਈ ਆਵਾਜ਼ ਆਉਂਦੀ ਆ ਤੁਹਾਡੀ ਇੱਧਰ।
ਹੋਰ ਆ।
ਕਿੰਨੇ ਰੀਟੇਕ ਹੋ ਗਏ ਪਤਾ?
ਮੈਂ ਤਾਂ ਬੰਦ ਹੀ ਨਹੀਂ ਕੀਤਾ।
ਲਾਈਟਾਂ ਫੜੀਆਂ ਹੋਈਆਂ ਲਾਈਟਾਂ ਕੰਮ ਵਾਲੇ ਬੰਦਿਆਂ ਨੇ।
ਓ
ਚੱਲ ਬਈ।
ਚਲੋ।
ਸਮਾਈਲ ਹਜੇ ਵੀ ਆਊਗੀ ਹੱਸਣਗੇ ਹੱਸ ਲੂ ਪਹਿਲਾਂ।
ਨਹੀਂ ਆਉਂਦੀ।
Roll camera action.
ਸੜ ਗਈ ਸਾਡੀ ਕਿਸਮਤ। ਹਾਂ।
ਕਿਉਂ ਕੀ ਹੋ ਗਿਆ ਭੂਆ ਜੀ?
ਨਾ ਫਿਰ ਤੂੰ ਮੈਨੂੰ ਕਹਿਨੀ ਹੈਗੀ ਸਾਨੂੰ ਹੈ ਵੀ ਜੱਸ ਮੈਨੂੰ ਪੁੱਛਦਾ ਨਹੀਂ ਹੈਗਾ, ਤੂੰ ਕੰਮ ਹੀ ਉਹੋ ਜਿਹੇ ਕਰਦੀ ਹੈਗੀ।
ਮੇਰੇ ਭਤੀਜੇ ਨੂੰ ਨਾ ਆਲੂ ਬੜੀਆਂ ਬਾਹਲੀਆਂ ਪਸੰਦ ਨੇ, ਮੈਂ ਤਾਂ ਤਾਂ ਕਹਿਤਾ ਭਾਈ ਚੱਲ ਇੱਕ ਆਲੂ ਬੜੀਆਂ ਬਣਾ ਲਈ, ਇੱਕ ਕੋਈ ਉਹਦੇ ਜੱਸ ਦੇ ਪਸੰਦ ਦੀ ਸਬਜ਼ੀ ਬਣਾ ਲਾਂਗੇ।
ਅੱਛਾ ਅੱਛਾ, ਦੇਖ ਲੈ ਭਤੀਜੇ ਦਾ ਹੋ ਗਿਆ, ਆਪਦੇ ਪੁੱਤ ਦਾ ਨਹੀਂ ਤੈਨੂੰ ਹੋਇਆ ਹੈਗਾ। ਇਸ ਦਾ ਬੱਬਰ ਭੁਰੀ ਜਾਈ ਤੂੰ ਕਿ ਉੱਥੋਂ ਕੀ ਆਏਗਾ? ਹਾਂ ਭੁੱਖਾ ਹੀ ਆਏਗਾ ਵੀ ਉੱਥੇ ਇਹਨੂੰ ਕੁਛ ਮਿਲਦਾ ਨਹੀਂ ਹੈਗਾ ਬੜੀਆਂ ਨਹੀਂ ਮਿਲਦੀਆਂ ਕਿ ਉਹਨੂੰ ਆਲੂ ਨਹੀਂ ਮਿਲਦੇ ਉੱਥੇ ਘਾਟਾ
ਓਹੋ ਲੈ ਦੱਸ
ਭੂਆ ਜੀ ਤੁਸੀਂ ਆਏਂ ਕਾਹਤੋਂ ਕਰੀ ਜਾਂਦੇ ਹੋ ਫਿਰ?
ਤੇਰੇ ਪੇਕਿਆਂ ਦੇ ਕਾਸੇ ਦੀ।
ਜੱਸ ਨੇ ਕਿਹੜਾ ਕਦੇ ਕੋਈ ਸਬਜ਼ੀ ਨਹੀਂ ਖਾ ਕੇ ਦੇਖੀ?
ਉੱਥੇ ਕਿਹੜਾ ਉਹਨਾਂ ਦੀ ਰੋਟੀ ਨਹੀਂ ਪੱਕਦੀ ਵੀ ਉਹ ਰੋਟੀ ਖਾਣ ਆ ਗਿਆ ਇੱਥੇ? ਐਵੇਂ ਨਾ ਤੂੰ ਪੁੱਠਾ ਸਿੱਧਾ ਬੋਲਿਆ ਕਰ ਉਹਨੂੰ ਜਵਾਕ ਨੂੰ। ਉਹ ਵੀ ਦੇਖ ਲੈ, ਜਦੋਂ ਮੈਂ ਕੋਲੇ ਹੁੰਦੀ ਉਹਦੀ ਬੁੱਸ ਬੁੱਸ ਕਰਦਾ, ਕਹਿੰਦਾ ਭੂਆ ਮੈਂ ਬੇਇੱਜ਼ਤੀ ਕਰਾਉਣ ਤਾਂ ਨਹੀਂ ਆਇਆ ਹੈਗਾ।
ਆਦਾ ਤੇ ਜੁਗਰੇਸ ਪਾਇਆ ਪਾਉਣੀ ਤਾਂ ਤੂੰ ਆਂਗੀ, ਤਾਂ ਇਹ ਆਹ ਸਿਰੇ ਚੜਾਈ ਹੋਈ ਹੈ ਜਿਵੇਂ ਤੂੰ ਕਹਿੰਦੀ।
ਦਾ ਖਾ ਲੈਂਦੀ ਹੈ ਹੈ।
ਤੁਸੀਂ ਕਾਹਨੂੰ ਬੋਲਦੇ ਹੋ?
ਪੁੱਤ ਮੈਥੋਂ ਨਹੀਂ ਰਹਿਣੀਆਂ ਚੱਲੀਆਂ ਜਾਂਦੀਆਂ, ਮੈਂ ਤਾਂ ਸਾਰੀ ਉਮਰ ਇਹਨਾਂ ਕੰਜਰਾਂ ਨਾਲ ਆਈਂ ਕੱਟੀ ਹੈਗੀ।
ਜੇ ਇੱਕ ਬੰਦਾ ਇਹੋ ਜਿਹਾ ਫਿਰ ਦੂਜਾ ਤਾਂ ਚੁੱਪ ਕਰ ਜੂ, ਤੁਸੀਂ ਤਾਂ ਦੋਨੇ ਹੀ ਟੈ ਟੈ ਲੱਗ ਗਈਆਂ ਮੇਰੇ ਕੰਨ ਤੇ
ਫਿਰ ਜੇ ਮੈਂ ਹੁਣ ਇਹਦੇ ਮੂਹਰੇ ਐ ਚੁੱਪ ਕਰ ਜੂੰਗੀ ਨਾ ਤਾਂ ਇਹਦਾ ਗਾਹਾਂ ਮੂੰਹ ਪੈ ਜੂ, ਇਹਨੇ ਮੈਂ ਤੈਨੂੰ ਕਿੱਥੇ ਬਸਣ ਦੇਣਾ ਹੈਗਾ। ਇਹ ਤਾਂ ਗਾਹਾਂ ਪਤਾ ਨਹੀਂ ਕੀ ਕੀ ਕੁਛ ਬੋਲੂ। ਨਾਲੇ ਹੁਣ ਜਦੋਂ ਮੁੰਡਾ ਆ ਗਿਆ ਨਾ, ਮੈਨੂੰ ਤਾਂ ਸਹੁੰ ਲੱਗੇ ਅੰਦਰੋਂ ਅੰਦਰ ਡਰ ਲੱਗੀ ਜਾਂਦਾ ਵੀ ਜੈ ਵੱਡੀ ਖਾਨੀ ਕੀ ਪਿੱਟ ਸਿਆਪੇ ਪਾ ਕੇ ਜਾਊ ਆਪਣੇ ਘਰ 'ਚ। ਉਹੋ ਜਿਹਾ ਕੰਨਾਂ ਦਾ ਕੱਚਾ ਹੋਊਗਾ, ਆਪਣੀ ਗੱਲ ਮੰਨਦਾ ਨਹੀਂ। ਇਹਨੂੰ ਉਹਦੀ ਕਹੂਗਾ ਹਾਂ ਭੂਆ ਜਿਵੇਂ ਤੂੰ ਕਹਿਣੀ ਆ ਸੱਚ ਕਹਿਣੀ ਆ, ਤਾਂ ਹੀ ਭੂਆ ਵੈਰ ਲਸਾਂ ਕਰਦੀ ਆ ਉਹਨੂੰ ਬਿੰਦੇ ਬਿੰਦੇ।
ਮੈਂ ਤਾਂ ਨਾ
ਹਾਏ ਹਾਏ ਨੀ ਤੂੰ ਸਾਨੂੰ ਕਿੰਨਾ ਤਪਾਤਾ ਨੀ ਤੂੰ ਮੇਰਾ ਬੀਪੀ ਵਧਾਤਾ ਨੀ ਚੰਦਰੀਏ।
ਬਸ ਕਰੋ ਜੀ ਆਲੂ ਖਾਓ। ਐਡੀ ਚੰਦਰੀ ਬੁੜੀ ਆ ਬਈ ਆਹ, ਐਡੀ ਚੰਦਰੀ ਬੁੜੀ ਆ।
ਹੈ ਮੈਂ ਕੀ ਕਰਾਂ
ਮੇਰੇ ਤੇ ਹੀ ਲੱਗਦੀ ਰਹਿੰਦੀ ਆ, ਮੇਰੇ ਤੇ ਹੀ ਲੱਗਦੀ ਰਹਿੰਦੀ ਆ ਦੇਖ ਲੈ।
ਹਾਂ ਹਾਂ ਬਾਈ ਤੇਰੇ ਤੇ ਬਹੁਤ ਲੱਗਦੀ ਆ।
ਇਹਨੇ ਨਾ ਖਾ ਖਾ ਕੇ ਮੇਰੇ ਪੇਕਿਆਂ ਦਾ ਘਰ ਦੇਖ ਖੜ ਬਾਈ ਇਹਦੇ ਢਿੱਡ ਕਣੀ ਨਿਗਾਹ ਮਾਰੋ ਕਿੱਡਾ ਵਧਾਇਆ
ਹੋਰ ਬਾਈ ਮੈਂ ਆਪਦੇ ਮੈਂ ਆਪਦੀ ਭੂਆ ਦੇ ਘਰ ਦਾ ਖਾਣਾ ਹੈ
ਆਹ ਦੇਖੋ ਆਹ ਦੇਖੋ।
ਮਾਰੋ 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 ਨਿਗਾਹ ਮਾਰੋ ਅੰਦਰ
ਹੈ ਆ ਹਾਂ
ਕਈ ਵਾਰੀ
ਖਿੱਚ ਲਿਆ ਅੰਦਰ ਖਿੱਚ ਲਿਆ ਤੂੰ ਜਿਆਦਾ ਵੱਡਾ ਹੈ।
ਹਾਂ ਕਿੱਥੇ ਬਾਈ ਹੈਗਾ ਮੈਂ ਤਾਂ ਕ- ਮੈਂ ਕੋਈ ਨਹੀਂ ਕਰਦਾ ਢਿੱਡ ਅੰਦਰ ਅੰਦਰ ਹੈਗਾ ਐਡਾ।
ਇਹ ਤਾਂ ਕਈ ਵਾਰੀ ਤਾਂ ਕਿਸੇ ਦਾ ਫਿਕਰ ਸੰਸੇ ਚ ਢਿੱਡ
ਕਿਆ ਮੈਂ ਇਹਦੀ ਸੋ- ਸੋਨੀ ਕਿਸ਼ਨਗੜ੍ਹ ਵਾਲੀ ਦੇ ਘਰੋਂ ਖਾ ਕੇ ਆਉਣਾ।
ਕਿਹੜੀ ਦੇ
ਸੋਨੀ ਕਿਸ਼ਨਗੜ੍ਹ ਵਾਲੀ ਦੇ ਘਰੋਂ।
ਗੱਲ ਗੱਲ ਸੁਣ, ਇਹ ਤਾਂ ਫਿਕਰ ਸੰਸੇ ਕਿਸੇ ਦਾ ਢਿੱਡ ਘਟ ਜਾਂਦਾ ਤੇ ਕਿਸੇ
ਹਾਂ
ਆ ਗੱਲ ਸਹੀ ਕਹਿ ਕੇ ਦਾ ਵੱਜ ਜਾਂਦਾ ਮੇਰਾ ਬੰਦਾ
ਦਾ ਵੱਧ ਜਾਂਦਾ ਹੈ। ਇਹ ਜਦੋਂ ਦਾ ਮੇਰਾ ਭਤੀਜਾ ਇੱਥੇ ਆਇਆ ਤਾਂ ਇਹਨੂੰ ਤਪਾਤਾ ਤਾਂ ਇਹਦਾ ਭਾਰ ਵੱਧ ਫੁੱਲ
ਤਾਂ ਘਟ ਗਿਆ ਬਾਈ ਮਿਹਣੇ ਇੰਨੇ ਦਿੰਦੀ ਆ ਉਹੀ ਘਟ ਦਿੰਦਾ
ਠੀਕ ਘਟ ਗਿਆ
ਅੰਦਰ ਨੂੰ ਇਹਦਾ ਤੋਥਾ ਹੀ ਹੈ ਵਿਚਾਰਾ।
ਉਹ ਚੰਗਾ ਭਲਾ ਬੰਦਾ ਸਿਖਾ ਦੇ ਇਹ।
ਦੁੱਖ ਚ ਹੀ ਵੱਧ ਗਿਆ।
ਇਹਦੀ ਭੂਆ ਇਹਦੀ ਬੜਾ ਹੇਜ ਕਰਦੀ ਆ, ਅੰਨੇ ਬਹਾਨੇ ਇਹਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੀ।
ਆ ਕਦੇ ਇਹਨੂੰ ਜੂਸ ਲਿਆ ਕੇ ਲਿਆਉਂਦੀ ਆ ਕਦੇ ਇਹਨੂੰ ਫਰੂਟ ਅੰਦਰ ਵੜ ਵੜ
ਬਾਈ ਅਸੀਂ ਨਾ ਅੱਜ ਗਏ ਸੀ ਭੂਆ ਜੀ ਨਾਲ।
ਬਾਈ ਸੋਚਿਆ ਜਾ ਸੱਜ ਵਿਚਾਰ ਚੋਂ ਕੀ ਖਾ
ਖਵਾਉਂਦੀ ਆ ਇਹਨੂੰ
ਭੂਆ ਜੀ ਨਾਲ ਜੂਸ ਪੀਣ ਗਏ ਸੀਗੇ ਅਸੀਂ।
ਕੇ ਆਂਦਾ ਹਾਂ ਕੀ ਖਾ
ਹਾਂ
ਹੁਣ ਤੁਹਾਡੀ ਐਂਟਰੀ ਹੈ
ਤੇ ਕੁਰਕੁਰੇ ਖਾ ਕੇ ਆਏ ਕੁਰਕੁਰੇ ਤੇ ਮੈਂ ਦੋ ਲੇਜ ਦੇ ਪੈਕਟ ਲੈ ਕੇ ਆਇਆ ਸੀਗਾ।
ਕੁਰਕੁਰੇ ਹਾਂ।
ਕਿਉਂ ਨਿਆਣਾ ਦੀ ਇਹ।
ਹਾਂ ਤੇ 버ਗਰ ਵੀ ਖਾਦਾ ਸੀ ਇੱਕ।
ਨਿਆਣਾ
ਚਲ ਠੀਕ ਆ ਹੁਣ ਸੀਨ ਸਮਝ
ਹਾਂ ਇਹਨੂੰ ਮਿਲਿਆ ਨਹੀਂ ਨਾ ਤਾਂ ਕਰਕੇ ਇਹ ਚਬਰ ਚਬਰ ਕਰਦੀ ਆ ਆਉਣ ਸਾਰ ਤਿੰਨ ਪੈਕਟ ਜੇ ਆਈਸਕ੍ਰੀਮਾਂ ਦੇ ਖਾ ਗਈ।
ਲੈ ਬਰਗਰ ਵਰਗਾ ਤਾਂ ਤੂੰ ਆਪ ਆਗਾ ਤੈਨੂੰ ਖਾਣ ਨੂੰ ਕੀ
ਚਲੋ ਆ ਦੇਖਾ ਸਾਹਮਣਾ ਘਰ ਸਾਡਾ ਤਿਆਰ ਹੋ ਗਿਆ ਹੁਣ ਤੇ
ਜਮੀ ਲਾਈਟ।
ਹਾਂ ਉਹਦੇ ਵੀ ਵਾਈਟ ਹੀ ਆ ਉਹ ਵਾਈਟ ਆ
ਮੈਂ ਉੱਥੇ ਸੀਨ ਲਾਇਆ ਆਣੇ ਵਾਈਟ ਕਲਰ ਕਰਵਾਤਾ ਉਹਨਾਂ ਨੇ।
ਆਹ
ਹਲੇ ਥੋੜਾ ਜਿਹਾ
ਕੀ ਆ
ਜਿਹੜੇ ਐਸ
ਕੰਮ ਰਹਿੰਦਾ ਹੈਗਾ। ਸਿਆਲ 'ਚ ਤਾਂ ਮੇਰੇ ਬਾਲੇ ਸੋਹਣੇ ਸੀਨ ਲੱਗਿਆ ਕਰਨਗੇ ਇੱਥੇ ਅਮ, ਡਾ ਕੇ ਮੰਜੇ
ਮੰਜੇ ਤੇ ਬਾਹਰ ਗਲੀ ਜਿਹਨੂੰ ਮਰਜ਼ੀ ਹੈ ਮੈਂ ਉਹਨਾਂ ਭਾਬੀ ਨੂੰ ਬਰਿਆਉਣ ਰੋਈ ਜਾਂਦੀ ਆ ਇਹ।
ਕੀ ਸੀਨ ਕੀ ਆ ਤੇ ਕੀ ਆ ਹਾਂ। ਹੂੰ
ਬਸ ਅਸੀਂ ਦੱਸਾਂਗੇ ਤੈਨੂੰ ਸੀਨ ਅੱਗੇ ਬਸ ਤੂੰ ਚਾਲੂ ਕਰ
ਇੱਥੇ ਬਹਿ ਜਾਓ ਬਾਈ ਇੱਧਰ ਦੋਨੇ ਪਾਸੇ ਹਵਾ ਜੀ ਕਰਾਓ।
ਇੱਧਰ ਹਾਂ ਇੱਧਰ ਸਹੀ ਹੈ ਮੈਂ ਉਧਰੋਂ ਹਾਂ ਇੱਧਰ ਟੇਬਲ ਟੂਬਲ ਜਿਹਾ ਨਹੀਂ ਆਊਗਾ ਵਿੱਚ ਹਨਾ
ਹਾਂ ਕੀ ਹੋ ਗਿਆ ਭਾਬੀ ਰੋਈ ਜਾਂਦੀ ਆ ਹੈਲੋ
ਕੁਛ ਨਹੀਂ ਹੋਇਆ ਵੀਰੇ।
ਕੁਲਫੀ ਗਰਮਾ ਗਰਮ ਆਈਸਕ੍ਰੀਮ ਗਰਮਾ ਗਰਮ ਚੱਲ ਵੀ।
ਚਲ ਸੀ ਲਾ।